ਬਿਜਲੀ ਘਰ ਦੇ ਮੁਲਾਜ਼ਮਾਂ ਦਾ ਦਫ਼ਤਰ ਦੇ ਬਾਹਰ ਹੀ ਚਾਹ ਦੀ ਰੇਹੜੀ ਲਗਾਉਣ ਵਾਲੇ ਦੇ ਨਾਲ ਅਜਿਹਾ ਪੰਗਾ ਪਿਆ ਕਿ ਸਮੂਹ ਮੁਲਾਜ਼ਮਾਂ ਨੇ ਚਾਹ ਵਾਲੇ ਦੇ ਖਿਲਾਫ ਰੋਸ ਮੁਜ਼ਾਹਰਾ ਕਰਨਾ ਸ਼ੁਰੂ ਕਰ ਦਿੱਤਾ। ਇਸ ਬਾਰੇ ਸਬ ਡਿਵੀਜ਼ਨ ਦੇ ਕੈਸ਼ੀਅਰ ਨੇ ਦੱਸਿਆ ਹੈ ਕਿ ਇੱਕ ਚਾਹ ਵਾਲਾ, ਜਿਸ ਦਾ ਨਾਮ ਸੋਨੂ ਹੈ, ਉਸ ਦੇ ਕੋਲ ਤਿੰਨ ਹਜ਼ਾਰ ਰੁਪਏ ਦਾ ਕੈਸ਼ ਲੈ ਕੇ ਆਇਆ ਸੀ, ਜਿਸ ਦੇ ਚਲਦੇ ਉਸ ਵਿੱਚੋਂ ਇੱਕ ਨੋਟ ਨਕਲੀ ਨਿਕਲਣ ਤੇ ਉਸ ਨੂੰ ਦੱਸਿਆ ਗਿਆ ਤਾਂ ਉਸਨੇ ਉਸ ਨੂੰ ਗੁੱਸੇ ਵਿੱਚ ਧਮਕਾਇਆ ਤੇ ਪੱਗ ਲਾਹੁਣ ਦੀ ਧਮਕੀ ਵੀ ਦਿੱਤੀ ਤੇ ਉਹਨਾਂ ਇਹ ਵੀ ਆਖਿਆ ਹੈ ਕਿ ਜਦੋਂ ਤੱਕ ਚਾਹ ਵਾਲੇ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਉਦੋਂ ਤੱਕ ਉਹਨਾਂ ਦਾ ਸੰਘਰਸ਼ ਜਾਰੀ ਰਹੇਗਾ।
ਮਾਮਲਾ ਇਸ ਤਰ੍ਹਾਂ ਹੋਇਆ ਵੀ ਲਾਸਟ ਮੂਮੈਂਟ ਜਦੋਂ ਕਾਊਂਟਰ ਬੰਦ ਹੋਣ ਵਾਲਾ ਸੀ, ਇੱਕ ਸ਼ਖਸ ਆ ਸਾਡੇ ਬਾਹਰ ਰੇਹੜੀ ਲਾਉਂਦਾ ਚਾਹ ਦੀ, ਉਹ ਆਇਆ ਸੀ। ਉਹਨੇ ਆਣ ਕੇ ਤੇ ਲਾਸਟ ਮੂਮੈਂਟ 'ਤੇ ਮੈਨੂੰ ਇੱਕ ਡਿਮਾਂਡ ਨੋਟਿਸ ਦਿੱਤਾ, ਜਿਹਦੀ ਪੇਮੈਂਟ ਤੇਤੀ ਸੌ ਚਾਲੀ ਰੁਪਈਏ ਸੀ। ਤੇਤੀ ਸੌ ਚਾਲੀ ਰੁਪਈਏ ਦੇ ਕੇ ਉਹਨੇ ਪੇਮੈਂਟ ਕੀਤੀ ਅਤੇ ਮੈਂ ਜਦੋਂ ਨੋਟ ਚੈੱਕ ਕੀਤੇ ਤਾਂ ਉਹਦੇ ਵਿੱਚ ਨੋਟ ਇੱਕ ਨਕਲੀ ਪਾਇਆ ਗਿਆ। ਮੈਨੂੰ ਵਾਪਸ ਦੇਣ ਦੀ ਕੋਸ਼ਿਸ਼ ਕੀਤੀ। ਵਾਪਸ ਉਹਨੇ ਦੇਣ ਤੋਂ ਬਾਅਦ ਮੈਨੂੰ ਮੇਰੇ ਨਾਲ ਗਾਲੀ ਗਲੋਚ ਹੋਣ ਲੱਗ ਪਿਆ। ਮੈਨੂੰ ਮੇਰੇ ਕੋਲ ਉਹਨੇ ਪੈਸੇ ਖੋਹਣ ਦੀ ਕੋਸ਼ਿਸ਼ ਕੀਤੀ, ਜਿਹੜੇ ਮੇਰੇ ਕੋਲ ਤੇਤੀ ਸੌ ਚਾਲੀ ਰੁਪਈਏ ਸੀ ਉਹ ਵੀ ਖੋਹਣ ਦੀ ਕੋਸ਼ਿਸ਼ ਕੀਤੀ ਵੀ ਇਹ ਇਹ ਖੋਹਣ ਕੇ ਅਤੇ ਗਾਲਾਂ ਕੱਢਣ ਦੀ ਕੋਸ਼ਿਸ਼, ਗਾਲਾਂ ਕੱਢੀਆਂ ਉਹਨੇ ਮੈਨੂੰ। ਮੈਨੂੰ ਬਾਹਰ ਆਉਣ, ਬਾਹਰ ਗੇਟ 'ਤੇ ਘੇਰਨ ਦੀ ਧਮਕੀ ਲਾਈ। ਮੈਂ ਰੋਜ਼ ਕੈਸ਼ ਲੈ ਕੇ ਜਾਂਦਾ, ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ 'ਤੇ ਕੋਈ ਅਟੈਕ ਕਰਾਵੇ। ਮੈਂ ਸਿਰਫ ਹੁਣ ਇਹ ਚਾਹੁੰਦਾ, ਇਹਨੇ ਮੈਨੂੰ ਪੱਗ ਲਾਹੁਣ ਦੀ ਧਮਕੀ ਲਾਈ ਹੈ ਜੀ। ਜਿਹੜੀ ਪੱਗ ਲਾਹੁਣ ਦੀ ਧਮਕੀ ਲਾਈ ਉਹ ਮੇਰੇ ਮੇਰੇ ਬਰਦਾਸ਼ਤ ਤੋਂ ਬਾਹਰ ਆ। ਇਹਨੇ ਇਹਦੇ 'ਤੇ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਉਹ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ। ਮੈਂ ਇਹਦੇ 'ਤੇ ਕਾਨੂੰਨੀ ਕਾਰਵਾਈ ਕਰਨ ਦੀ, ਮੈਂ ਮੇਰੀ ਮੁਲਾਜ਼ਮ ਜਥੇਬੰਦੀ ਮੇਰੇ ਨਾਲ ਆ, ਅਸੀਂ ਇਹਦੇ ਵਿਰੁੱਧ ਜਿਹੜੀ ਵੀ ਕਾਨੂੰਨੀ ਕਾਰਵਾਈ ਹੋਊਗੀ ਅਸੀਂ ਉਹ ਕਰਾਂਗੇ।
ਰੇਹੜੀ ਚੁਕਾਉਣੀ
ਇਹ ਸਾਰੀ ਜਿਹੜੀ ਅ, ਪੈਸੇ ਖੋਹਣ ਦੀ ਜਿਹੜੀ ਗੱਲਬਾਤ ਹੈਗੀ ਹੈ, ਇਹ ਸਾਰੀ ਅ, ਅੰਦਰ ਹੀ ਬਿਜਲੀ ਘਰ ਦੇ ਅੰਦਰ ਹੋਈ ਜੀ?
ਦਫ਼ਤਰ ਸਾਹਮਣੇ, ਰੇਹੜੀ ਚੁਕਾਉਣੀ ਦਫ਼ਤਰ ਸਾਹਮਣੇ।
ਵੈਸਟ ਸਬ ਡਿਵੀਜ਼ਨ ਦੇ ਕੈਸ਼ ਕਾਊਂਟਰ 'ਤੇ ਹੋਈ। ਇਹਨੇ ਮੇਰੇ ਕੋਲ ਤੇਤੀ ਸੌ ਚਾਲੀ ਰੁਪਈਏ ਜਿਹੜੇ ਇਹਨੇ ਮੈਨੂੰ ਕੋਲ ਦਿੱਤੇ, ਇਹਨੇ ਉਹ ਉਹ ਦੁਬਾਰਾ ਮੇਰੇ ਕੋਲ ਕੈਸ਼ ਕਾਊਂਟਰ 'ਤੇ ਹੱਥ ਪਾ ਕੇ ਖੋਹਣ ਦੀ ਕੋਸ਼ਿਸ਼ ਕੀਤੀ।
ਤੇ ਸੀ ਕੋਈ ਕੈਮਰਾ ਵਗੈਰਾ ਲੱਗਾ ਹੋਇਆ ਜੀ ਅੰਦਰ?
ਕੈਮਰਾ ਅੰਦਰ ਨਹੀਂ ਲੱਗਾ ਹੋਇਆ, ਕੈਮਰਾ ਨਹੀਂ ਹੈਗਾ।
ਠੀਕ ਹੈ। ਹਾਂਜੀ
ਜੋ ਵੀ ਕੱਲ੍ਹ ਸਾਡੀ ਵੈਸਟ ਸਬ ਡਿਵੀਜ਼ਨ ਦੇ ਵਿੱਚ ਸਾਡੇ ਕੈਸ਼ੀਅਰ ਦੇ ਕੋਲੋਂ ਇੱਕ ਸਾਡੇ ਬਾਹਰ ਜਿਹੜਾ ਚਾਹ ਵਾਲਾ ਵਾ ਸੋਨੂੰ, ਉਹਨੇ ਪੇਮੈਂਟ ਦੀ ਕੋਈ ਜਾਅਲੀ ਨੋਟ ਦੀ ਕੋਈ ਗੱਲ ਦੀ ਕਾਰਵਾਈ ਹੋਈ ਆ। ਅਸੀਂ ਪੁਲਿਸ ਕੰਪਲੇਂਟ ਕੀਤੀ ਆ ਜੀ। ਜੋ ਵੀ ਉੱਤੇ ਬਣਦੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ, ਕਿਉਂਕਿ ਇਹ ਬਾਹਰ ਦਾ ਸ਼ਖਸ ਆ ਕੇ ਸਾਡੇ ਮੁਲਾਜ਼ਮ ਦੇ ਕੋਲੋਂ ਕੈਸ਼ ਖੋਹਣ ਦੀ ਵੀ ਕੋਸ਼ਿਸ਼ ਕੀਤੀ ਆ, ਨਾਲ ਉਹਨੂੰ ਧਮਕੀ ਦਿੱਤੀ ਗਈ ਆ ਜਾਨੋਂ ਮਾਰਨ ਦੀ, ਪੱਗ ਲਾਹੁਣ ਦੀ ਤੇ ਤੇਰੇ ਕੋਲ ਕੈਸ਼ ਖੋਹਣ ਦੀ ਵੀ ਤੂੰ ਗੇਟੋਂ ਬਾਹਰ ਆ। ਤੇ ਕਿਉਂਕਿ ਇਹ ਡੇਲੀ ਕੈਸ਼ ਦਾ ਕੰਮ ਆ ਜੀ, ਵੀ ਇਹ ਰੋਜ਼ ਕਾ- ਕੈਸ਼ ਲੈ ਕੇ ਨੇ ਜਾਣਾ ਹੁੰਦਾ ਕਾਊਂਟਰ ਬੰਦ ਕਰਕੇ। ਜੇ ਕੱਲ੍ਹ ਨੂੰ ਕੋਈ ਵੀ ਪ੍ਰੋਬਲਮ ਹੁੰਦੀ ਆ ਤਾਂ ਉਹ ਸਾਰੀ ਜ਼ਿੰਮੇਵਾਰੀ ਇਹਦੀ ਹੋਊਗੀ ਜੀ।
ਭਾਜੀ, ਕੀ ਸਮਝਦੇ ਹੋ ਕਿ ਇੱਕ ਬਾਹਰ ਰੇਹੜੀ ਲਾਉਣ ਵਾਲਾ ਚਾਹ ਵਾਲਾ ਉਹ ਸਾਰਾ ਬਿਜਲੀ ਡਿਪਾਰਟਮੈਂਟ ਦਾ ਜਿਹੜਾ ਕੰਮ ਕਰਦਾ ਪਿਆ ਆ, ਤੇ ਕੀ ਗੱਲ ਇਹਦੇ ਉ- ਉੱਪਰ ਵਿਭਾਗੀ ਕੋਈ ਕਾਰਵਾਈ ਅੱਜ ਤੱਕ ਨਹੀਂ ਕੀਤੀ ਗਈ?
ਸਾਹਿਬ ਬਹਾਦਰ, ਵਿਭਾਗੀ ਕਾਰਵਾਈ ਇਹ ਵਾ ਜੀ, ਇਹਦੇ ਉੱਤੇ ਇਹਨੇ ਬਾਹਰ ਰੇਹੜੀ ਲਾਈ ਆ ਆਪਣੀ ਗੇਟ ਦੇ ਉੱਤੇ ਚਾਹ ਦੀ, ਜੋ ਵੀ ਕਸਟਮਰ ਆਉਂਦਾ ਵਾ ਸਾਰਾ ਉਹਨੂੰ ਉੱਥੋਂ ਹੀ ਘੇਰ ਲੈਂਦਾ ਵਾ। ਉੱਥੇ ਹੀ ਇਹ ਗੱਲਬਾਤ ਕਰਕੇ ਜੋ ਵੀ ਆਪਣੀ ਫਾਈਲ ਦਾ ਸੁਵਿਧਾ ਕੇਂਦਰ, ਇਹਨੇ ਸੋ ਬਿਜਲੀ ਘਰ ਦਾ ਸੁਵਿਧਾ ਕੇਂਦਰ ਹੀ ਖੋਲ੍ਹਿਆ ਹੋਇਆ ਜੀ ਇੱਕ ਹਿਸਾਬ ਦਾ। ਉੱਥੇ ਇਹ ਸਾਰਾ ਕਾਊਂਟਰ ਫਾਈਲ ਸਭ ਕੁਝ ਉੱਥੇ ਕਰਦਾ ਵਾ। ਉਹ ਇਹਦਾ ਸਾਰਾ ਸਿਸਟਮ ਬੰਦ ਕੀਤਾ ਜਾਵੇ, ਡਿਪਾਰਟਮੈਂਟ ਨੂੰ ਕਾਰਵਾਈ ਆ, ਕਿਉਂਕਿ ਇਹ ਅੰਦਰ ਜਾ ਕੇ ਸਾਡੇ ਮੁਲਾਜ਼ਮਾਂ ਨੂੰ ਹਰਾਸਮੈਂਟ ਕਰਦਾ ਵਾ ਜੀ।
ਉਧਰ ਜਦੋਂ ਦੂਸਰੀ ਧਿਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਚਾਹ ਵਾਲੇ ਸੋਨੂ ਨੇ ਆਪਣੇ ਉੱਪਰ ਲੱਗੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ ਕਿ ਅਜਿਹੀ ਕੋਈ ਗੱਲ ਨਹੀਂ ਹੋਈ, ਸਗੋਂ ਇੱਕ ਜੇਈ ਵੱਲੋਂ ਉਸ ਨੂੰ ਪੇਮੈਂਟ ਜਮ੍ਹਾਂ ਕਰਵਾਉਣ ਦੇ ਲਈ ਆਖਿਆ ਗਿਆ ਸੀ ਤੇ ਪਰ ਬਾਅਦ ਵਿੱਚ ਕੈਸ਼ੀਅਰ ਵੱਲੋਂ ਹੀ ਉਸ ਦੇ ਨਾਲ ਬਹਿਸਬਾਜ਼ੀ ਕੀਤੀ ਗਈ, ਲੇਕਿਨ ਬਿਜਲੀ ਘਰ ਦੇ ਕਿਸੇ ਮੁਲਾਜ਼ਮ ਦੇ ਨਾਲ ਉਸ ਨੇ ਬਦਸਲੂਕੀ ਨਹੀਂ ਕੀਤੀ।
ਤੇ
ਮੈਂ ਇੱਕ ਚਾਹ ਦੀ ਰੇਹੜੀ ਚਲਾਉਂਦਾ ਬਿਜਲੀ ਘਰ ਦੇ ਬਾਹਰ, ਖੰਡ ਵਾਲਾ ਬਿਜਲੀ ਘਰ।
ਅੱਛਾ ਸਰ, ਅ, ਤੁਹਾਡੇ ਤੇ ਆਰੋਪ ਲੱਗੇ ਗਏ ਨੇ ਕਿ ਅ, ਬਿਜਲੀ ਘਰ ਦੇ ਜਿਹੜੇ ਮੁਲਾਜ਼ਮ ਹੈ ਉਹਨਾਂ ਦੇ ਨਾਲ ਅ, ਬਦਸਲੂਕੀ ਕੀਤੀ ਗਈ ਹੈ ਜਾਂ ਕੈਸ਼ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਿੰਨੀ ਕੁ ਇਹ 'ਚ ਸੱਚਾਈ ਹੈ ਜੀ?
ਮੈਨੂੰ ਸਰ, ਮੈਂ ਪੱਚੀ ਤੋਂ ਤੀਹ ਸਾਲ ਤੋਂ ਦੁਕਾਨ ਚਲਾ ਰਿਹਾ। ਜਿਹੜਾ ਕੈਸ਼ ਖਾਣ ਦਾ ਮਸਲਾ ਸਰ ਬਾਅਦ ਤੋਂ ਤੁਹਾਨੂੰ ਦੱਸ ਦਿੰਦੇ। ਕੱਲ੍ਹ ਮੈਂ ਸਰ ਇੱਕ ਅਮਨਦੀਪ ਜਈ ਨੇ ਮੈਨੂੰ ਤੇਤੀ ਸੌ ਚਾਲੀ ਰੁਪਏ ਦਿੱਤੇ ਆ, ਜਿਹਦੇ ਵਿੱਚ ਜਿਹਦੇ ਵਿੱਚ ਤੇਤੀ ਸੌ ਚਾਲੀ ਮੇਰੇ ਕੋਲ ਕੈਸ਼ ਕਾਊਂਟਰ 'ਤੇ ਜਮ੍ਹਾਂ ਕਰਾਏ ਆ।
ਕਿ- ਅ, ਕਿਸ ਚੀਜ਼ ਦੇ ਸੀ ਜੀ?
ਇਹ ਔਡਰ ਕੋਈ ਦਿੱਤਾ ਸੀ ਨਵੇਂ ਕਨੈਕਸ਼ਨ ਦਾ ਇਹਨੇ ਮੈਨੂੰ, ਠੀਕ ਹੈ ਜੀ।
ਅੱਛਾ,
ਇਹਦੇ ਮੁਤਾਬਿਕ, ਕਹਿਣ ਦੇ ਮੁਤਾਬਿਕ ਮੈਂ ਉੱਥੇ ਜਾ ਕੇ ਪੈਸੇ ਜਮ੍ਹਾਂ ਕਰਾਤੇ ਆ। ਜਦੋਂ ਮੈਂ ਪੈਸੇ ਜਮ੍ਹਾਂ ਕਰਾਤੇ ਸਰ, ਇਹਨੇ ਰਸੀਦ ਵੀ ਕੱਟਤੀ ਆ। ਰਸੀਦ ਕੱਟਣ ਤੋਂ ਬਾਅਦ ਇਹਨੇ ਮੈਨੂੰ ਆਵਾਜ਼ ਮਾਰੀ ਆ ਦਸ ਮਿੰਟ ਬਾਅਦ ਕਿ ਤੇਰਾ ਨੋਟ ਇੱਕ ਜਾਲੀ ਆ। ਮੈਂ ਕਿਹਾ ਸਰ ਮੇਰਾ ਨਹੀਂ ਆ, ਮੈਨੂੰ ਇੱਦਾਂ ਜੇਈ ਸਾਹਿਬ ਨੇ ਨੋਟ ਦਿੱਤਾ ਅਤੇ ਜਿਹੜਾ ਨੋਟ ਦਿੱਤਾ ਉਹਦੇ ਬਾਰੇ ਮੈਂ ਕਹਿ ਨਹੀਂ ਸਕਦਾ ਤੁਹਾਨੂੰ, ਠੀਕ ਹੈ। ਜੇ ਤੁਹਾਡਾ ਕੋਈ ਇੱਦਾਂ ਹੈਗਾ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ।
ਠੀਕ ਹੈ।
ਇਹਦੇ ਕਹਿਣ ਦੇ ਮੁਤਾਬਿਕ ਇਹ ਆਂਦਾ ਕਿ ਤੈਨੂੰ ਔਨਲਾਈਨ ਪੇਮੈਂਟ ਆਈ। ਸਰ ਮੇਰੀ ਗੂਗਲ ਪੇ ਦੀ ਸਟੇਟਮੈਂਟ ਚੈੱਕ ਕੀਤੀ ਜਾਵੇ, ਮੇਰੀ ਦੁਕਾਨ ਦੀ ਸਟੇਟਮੈਂਟ ਚੈੱਕ ਕੀਤੀ ਜਾਵੇ, ਕੋਈ ਪੇਮੈਂਟ ਨਹੀਂ ਆਈ। ਇਹ ਸਰ ਮੇਰੇ 'ਤੇ ਝੂਠਾ ਆਰੋਪ ਲਾਇਆ ਗਿਆ ਜਿਹੜਾ ਅੱਜ ਅਖਬਾਰ ਵਿੱਚ ਦਿੱਤਾ ਗਿਆ ਕਿ ਜਿਹੜਾ ਮੈਂ ਬਦਸਲੂਕੀ ਕੀਤੀ ਆ ਜਾਂ ਕੈਸ਼ ਖੋਹਣ ਦੀ ਕੋਸ਼ਿਸ਼ ਕੀਤੀ ਆ ਜਾਂ ਮੈਂ ਜਿਹੜਾ ਪੰਜ ਸੌ ਦਾ ਨੋਟ ਜਾਅਲੀ ਦਿੱਤਾ। ਮੇਰੇ ਵੱਲ ਕੋਈ ਇੱਦਾਂ ਦੀ ਕੋਈ ਗੱਲ ਹੀ ਨਹੀਂ ਹੈਗੀ। ਮੈਂ ਪੱਚੀ
ਉਹਨਾਂ ਵੱਲੋਂ ਉਹਨਾਂ ਵੱਲੋਂ ਕਿਹਾ ਗਿਆ ਕਿ ਅੰਦਰ ਜਿੱਥੇ ਕੈਸ਼ ਜਮ੍ਹਾਂ ਕਰਾਉਂਦੇ ਆ ਉੱਥੋਂ ਜਿਹੜੇ ਪੈਸੇ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਅ, ਪੱਗ ਵੀ ਪੱਗ ਲਾਹੁਣ ਦੀ ਵੀ ਜਿਹੜੀ ਆ ਧਮਕੀ ਦਿੱਤੀ ਗਈ ਹੈ।
ਸਰ ਪਹਿਲਾਂ ਤਾਂ ਕੈਸ਼ ਦਾ ਮਸਲਾ, ਕੈਸ਼ ਕਾਊਂਟਰ ਬੰਦ ਆ, ਅੰਦਰੋਂ ਲੋਕ ਆ, ਉਹ ਤੋਂ ਮੈਂ ਕਿੱਦਾਂ ਕਰ ਸਕਦਾ? ਇਹ ਤੇ ਅੰਦਰੋਂ ਇਹ ਅੰਦਰੋਂ ਨਿਕਲ ਕੇ ਸਗੋਂ ਮੇਰੇ ਬਾਹਰ ਆ ਕੇ ਮੇਰੇ ਹੱਥੀਂ ਪਿਆ, ਮੇਰੇ ਗਲ ਪਿਆ। ਜੇ ਮੇਰਾ ਦਿਮਾਗ ਵੀ ਸਰ ਇੱਦਾਂ ਦਾ ਹੁੰਦਾ ਤਾਂ ਮੈਂ ਵੀ ਪੈ ਸਕਦਾ। ਮੈਂ ਇਹੀ ਕਹਿੰਦਾ ਰਿਹਾ ਕਿ ਮੁਲਾਜ਼ਮ ਭਰਾ ਆ, ਸਾਨੂੰ ਹਰ ਵੇਲੇ ਇਹਨਾਂ ਦੀ ਲੋੜ ਹੈ। ਮੈਂ ਰੇਹੜੀ ਚਲਾਉਂਦਾ ਬਾਹਰ ਚਾਹ ਦੀ।
ਮਤਲਬ ਤੁਹਾਡੇ।
ਖੈਰ, ਦੋਵੇਂ ਧਿਰਾਂ ਵੱਲੋਂ ਆਪੋ ਆਪਣਾ ਪੱਖ ਪੇਸ਼ ਕੀਤਾ ਗਿਆ ਹੈ, ਲੇਕਿਨ ਮਾਮਲਾ ਤਫਤੀਸ਼ ਤੋਂ ਬਾਅਦ ਹੀ ਸਾਫ਼ ਹੋ ਸਕੇਗਾ ਕਿ ਆਖਰ ਬਦਸਲੂਕੀ ਕਿਸ ਨੇ ਕੀਤੀ ਹੈ। Bureau report, Jagbani T V.